ਆਪਾਂ ਕਰ ਰਹੇ ਹਾਂ, ਕਰਾ ਰਹੇ ਹਾਂ ਬਿਜਲੀ ਦੀ ਫਿਟਿੰਗ ਤੇ ਤਾਰਾਂ ਦਾ ਖਲਾਰਾ ਪਿਆ ਹੋਇਆ। ਆਹ ਦੇਖੋ ਗੋਰਾ ਜੀ ਇਲੈਕਟ੍ਰੀਸ਼ੀਅਨ ਹੈ। ਤੇ ਆਹ ਦੇਖੋ ਘੋੜੀਆਂ।
ओ भाई, ਪਾਣੀ ਚਾਲੂ ਕਰਕੇ ਆ। ਵੀਡੀਓ ਬਣਾਈ ਜਾਂਦਾ।
ਸੰਜੇ ਵੀ, ਸੰਜੇ ਕੀ, ਸੰਜੇ ਕੀ ਹੋਇਆ ਹੈ?
अब पानी चालू करने जा रहा है। पानी चालू करना, पौड़ी साफ करना।
ਉੱਪਰੋਂ ਕਰਵਾ ਦਿੰਦਾ।
जो मर्जी करना।
ਸੰਜੇ ਪਾਣੀ ਮੰਗੀ ਜਾਂਦਾ। ਤੇ ਚਲੋ ਉੱਪਰ ਜਾਂਦੇ ਆ, ਉੱਪਰੋਂ ਵੀ ਤੁਹਾਨੂੰ ਦਿਖਾਉਣੇ ਆ ਵਿਊ। ਆਹ ਆਪਣਾ ਖਲਾਰਾ ਪਿਆ ਹੋਇਆ ਫੁੱਲ, ਛੋਟਾ ਜਿਹਾ ਬਾਗ ਆ, ਥੋੜ੍ਹਾ ਜਿਹਾ ਸਵਾਰ ਰਹੇ ਹਾਂ ਆਪਾਂ। ਤੇ ਆਹ ਇੱਧਰ ਟਾਈਲਾਂ ਟੂਲਾਂ ਲੱਗ ਗਈਆਂ। ਤੇ ਆਹ ਆਪਣੀ ਦੁਕਾਨ ਆ, ਇਹਨੂੰ ਚਾਲੂ ਕਰਾਂਗੇ ਇੱਕ ਦੋ ਦਿਨਾਂ ਦੇ ਵਿੱਚ। ਤੇ ਆਹ ਪੌੜੀ ਆ, ਗੋਰਾ ਜੀ ਫਿਰ ਆ ਗਏ। ਤੇ ਚੱਲੇ ਆਪਾਂ ਤਾਂ ਤਾਂ ਜਾ ਕੇ ਤੁਹਾਨੂੰ ਦਿਖਾਉਣੇ ਆ ਕੀ ਮਾਹੌਲ ਆ। ਪੱਥਰ ਲੱਗ ਗਿਆ, ਗ੍ਰਿਲ ਲੱਗਣੀ ਆ। ਉਹ ਪ੍ਰਭੂ ਹੋਰੀ ਫਿਰਦੇ ਆ ਖੇਡਦੇ ਥੱਲੇ। ਤੇ ਆਹ ਨਵਾਂ ਵਾਸ਼ਰੂਮ ਬਣਦਾ ਪਿਆ ਉੱਪਰਲੇ ਫਲੋਰ ਤੇ। ਤੇ ਆਹ ਇੱਟਾਂ ਦਾ ਖਲਾਰਾ ਪਿਆ ਹੋਇਆ। ਤੇ ਆਹ ਬੱਚਿਆਂ ਦੇ ਖੇਡਣ ਨੂੰ ਬਹੁਤ ਵਧੀਆ ਏਰੀਆ। ਆਹ ਦੇਖੋ ਪੌੜੀ ਦੇ ਵਿੱਚ ਕੋਈ ਰੈਸਟ ਨਹੀਂ, ਬਹੁਤ ਵਧੀਆ ਪੌੜੀ ਚੜਾਈ ਮਿਸਤਰੀ ਨੇ। ਤੇ ਪੱਥਰ ਵਾਲੇ ਨੇ ਵੀ ਆਪਦਾ ਬਹੁਤ ਕੰਮ ਵਧੀਆ ਕੰਮ ਕੀਤਾ। ਆਹ ਟਾਇਲ ਕਲੀਨਰ ਪਏ ਆਪਣੇ ਟਾਈਲਾਂ ਸਾਫ਼ ਕਰਨ ਲਈ। ਆਹ ਮਾਤਾ ਜੀ ਆ ਗਏ, ਕੀ ਕਰਦੇ ਪਏ ਹੁਣ?
ਮਾੜਾ ਜਿਹਾ ਮੈਂ ਤਿਆਰੀ ਸਵਾਰਦਾ।
ਮਾਤਾ ਜੀ ਕਿਆਰੀ ਸਵਾਰ ਰਹੇ ਆ।
ਦੂਜਾ ਜਾਂਦਾ।
ਸਭ ਨੂੰ ਆਪਦੇ ਆਪਦੇ ਕੰਮ ਦੀ ਫਿਕਰ ਲੱਗੀ ਪਈ ਆ। ਤੇ ਤੁਹਾਨੂੰ ਦਿਖਾਉਣੇ ਆ ਇੱਥੇ ਵੈਂਗਣੀ ਦਾ, ਵੈਂਗਣੀ ਵੀ ਲੱਗੀ ਹੋਈ ਆ। ਕੁਛ ਕੁ ਵੈਂਗਣੀ ਅਸੀਂ ਇੱਥੋਂ ਵਿੱਚੋਂ ਤੋੜ ਲਈ ਸੀਗੀ। ਆਹ ਸੀ ਕਾਫੀ ਫਲ ਵਗੈਰਾ ਲੱਗਿਆ ਹੋਇਆ ਇਹਨੂੰ ਤੇ ਬਣੀ ਬਹੁਤ ਕਰਾਰੀ ਹੈ ਇਹ। ਹੋਰ ਤੁਹਾਨੂੰ ਦਿਖਾ, ਆਹ ਦੇਖੋ, ਆਹ ਦੇਖੋ, ਆਹ ਦੇਖੋ ਕਿੰਨੇ ਗੁੱਛੇ ਲੱਗੇ ਹੋਏ ਆ ਅਸੀਂ। ਆਹ ਦੇਖੋ ਕੋਈ ਰੇਹ ਨਹੀਂ ਕੀਤੀ, ਸਪਰੇਅ ਨਹੀਂ ਕੀਤੀ ਇਹ 'ਤੇ, ਵਧੀਆ ਲੱਗਿਆ ਹੋਇਆ। ਤੇ ਦੋ ਤਿੰਨ ਮਿਰਚਾਂ ਦੇ ਬੂਟੇ ਲਾਏ ਆਪਾਂ, ਟਮਾਟਰਾਂ ਦਾ ਬੂਟਾ ਲਾਇਆ ਹੈ ਨਾ। ਤੇ ਸਾਫ਼ ਸਫਾਈ ਦਾ ਕੰਮ ਚੱਲਦਾ ਪਿਆ ਹੈ ਨਾ। ਅੰਦਰੋਂ ਬਿਜਲੀ ਵਾਲੇ ਖਲਾਰਾ ਪਾਈ ਬੈਠੇ ਆ, ਲੱਕੜ ਵਾਲਾ ਲੱਗਿਆ ਹੋਇਆ ਤੇ ਉਧਰੋਂ ਪੱਥਰ ਵਾਲਾ ਗਾ। ਤੇ ਆਹ ਆਪਾਂ ਟਾਈਲਾਂ ਲਾਈਆਂ ਸੀਗੀਆਂ। ਤੁਸੀਂ ਸਾਨੂੰ ਕਮੈਂਟ ਬਾਕਸ 'ਚ ਦੱਸਿਓ ਵੀ ਇਹ ਕਲਰ ਤੁਹਾਨੂੰ ਕਿੱਦਾਂ ਦਾ ਲੱਗਿਆ, ਟਾਈਲਾਂ ਕਿੱਦਾਂ ਦੀਆਂ ਲੱਗੀਆਂ ਹੈਗੀਆਂ, ਵੀ ਠੀਕ ਲੱਗੀਆਂ, ਸੋਹਣੀਆਂ ਲੱਗੀਆਂ। ਤੇ ਹੁਣ ਆਪਾਂ ਬਲੌਗ ਦਾ ਇੱਥੇ ਹੀ ਐਂਡ ਕਰਦੇ ਹਾਂ। ਅਗਲਾ ਬਲੌਗ ਤੁਹਾਡੇ ਲਈ ਲੈ ਕੇ ਆਵਾਂਗੇ। ਧੰਨਵਾਦ।